ਕਿਆ ਬੜਾ ਉਹਨਾਂ ਨੂੰ ਵੀ ਯਾਰ ਕੋਈ ਤਾਂ ਸਹੂਲਤ ਦਵਾ ਦਿਓ ਮੈਨੂੰ।
ਹੂੰ ਹੂੰ
ਨਾ ਲਾਰੇ ਲਾ ਦਿੰਦੇ ਆ। ਹੁਣ ਵੋਟਾਂ ਮੌਕੇ ਆਏ ਸੀ, ਦਾਰੂ ਦੀ ਬੋਤਲ ਲੈ ਕੇ, ਮੈਂ ਕਿਹਾ ਲੈ ਜਾਓ ਬਈ, ਮੈਂ ਦਾਰੂ ਦੀ ਬੋਤਲ ਕੀ ਕਰਨੀ ਤੁਹਾਡੀ, ਜਿਹੜੇ ਮੇਰੇ ਕੰਮ ਆ ਉਹ ਤਾਂ ਤੁਸੀਂ ਕਰਵਾ ਨਹੀਂ ਰਹੇ, ਮੈਂ ਤੁਹਾਡੀ ਦਾਰੂ ਤੇ ਮਰ ਜਾ।
ਹੂੰ ਹੂੰ ਹੂੰ
ਲੈ ਚੱਕ ਕੇ ਆਪਦੀ ਆਪਾਂ ਚੁਕਾ ਤੀ ਤੇਰੀ ਅੱਜ ਇੱਕ ਇੱਕ ਬੋਤਲ ਮੈਂ ਰੱਖ ਲੂੰਗਾ, ਤੇ ਜਿਹੜੇ ਮੇਰੇ ਕੰਮ ਆ ਉਹ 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 ਤਾਂ ਕਰਵਾਏ ਨੀ ਨਾ ਤੁਸੀਂ।
ਹੂੰ ਹੂੰ ਉਹ ਤਾਂ ਮਿਲ। ਸੋ ਬਾਈ ਦੇ ਕੋਲੇ ਸ਼ਾਇਦ ਬਾਈ ਇਮੋਸ਼ਨਲ ਹੋ ਗਿਆ ਦਾ ਬਾਈ ਦਾ ਰੋਣ ਆ ਜਿਹੜਾ ਉਹ ਨਿਕਲ ਗਿਆ ਹੈਗਾ, ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਮਜਬੂਰ ਨੇ ਬਾਈ, ਬਹੁਤ ਔਖਾ ਹੋ ਜਾਂਦਾ ਜਦੋਂ ਅ, ਘਰ ਦਾ ਕਮਾਉਣ ਵਾਲਾ ਜੋ ਇਨਸਾਨ ਆ, ਮੈਂਬਰ ਆ, ਮੁ- ਮੋਢੀ ਆ ਜਿਹੜਾ, ਉਹ ਇਸ ਤਰ੍ਹਾਂ ਜਿਹੜਾ ਅ, ਮੰਜੇ ਤੇ ਬੈਠਾ ਹੈ ਤੇ ਘਰੇ ਜਿਹੜਾ ਉਹ ਅ, ਕੁਝ ਵੀ ਨਾ ਹੋਵੇ ਤੇ ਜਿਹੜਾ ਔਰਤਾਂ ਨੂੰ ਘਰੇ ਕੰਮ ਕਰਨਾ ਪਵੇ ਬਾਹਰ ਜਾ ਕੇ, ਤੇ ਤੁਸੀਂ ਹਾਲਤ ਦੇਖ ਸਕਦੇ ਹੋ ਬਾਈ ਦੀ।
ਹਾਲਾਤ ਤੁਹਾਨੂੰ ਦਿਸੀ ਜਾਂਦਾ, ਮਾੜਾ ਮੋਟਾ ਕੰਮ ਕਰਦੇ ਖਾ ਲੈਂਦੇ।
ਹੂੰ
ਮੁੰਡਾ ਉਹਦਾ ਉਹ ਪਹਿਲਾਂ ਚੱਲ ਪੜ੍ਹਦਾ ਲਿਖਦਾ ਰਿਹਾ, ਹੁਣ ਕੋਈ ਮਾੜਾ ਮੋਟਾ ਕੰਮ ਕਰਦਾ।
ਹੂੰ
ਚਾਰ ਹਜ਼ਾਰ ਨਾਲ ਕੀ ਬਣਦਾ?
ਹੂੰ
ਤੁਹਾਨੂੰ ਪਤਾ ਵੀ ਘਰ ਦੇ ਖਰਚੇ ਹੀ ਤੁਰਦੇ ਆ, ਹੋਰ ਕੋਈ ਨਹੀਂ।
ਹੂੰ
ਬਸ ਲਾ ਇਹਦਾ ਇਲਾਜ ਨਹੀਂ ਹੋਇਆ ਗਾ ਸਾਥੋਂ, ਜਿੰਨਾ ਵੀ ਸਾਥੋਂ ਹੋਇਆ ਉਹਨਾਂ ਕੁ ਕਰ ਲਿਆ।
ਹੂੰ
ਮੰਗ ਕੀ ਬਈ ਯਾਰ, ਮੈਂ ਤਾਂ ਗੁੱਡੀ ਵਿਆਹੀ ਸੀ, ਉਹਦੇ ਸ਼ਗਨ ਸਕੀਮ ਦੇ ਪੈਸੇ ਕਿਹਾ ਸੀ, ਉਹ ਨਹੀਂ ਕਿਸੇ ਨੇ ਪਵਾਏ ਵੀ ਚੱਲ ਜੇ ਉਹ ਪਏ ਜਾਂਦੇ ਮੇਰੇ ਵੀ ਚੱਲ ਇਲਾਜ ਹੀ ਕਰਾ ਲੈਂਦੇ, ਚੱਲ ਸਮਾਨ ਕੋਈ ਸਾਲ ਛੇ ਮਹੀਨੇ ਠਹਿਰ ਕੇ ਦੇ ਦਿੰਦੇ।
ਹੂੰ ਹੂੰ
ਉੱਥੇ ਬੜੇ ਮੈਂਬਰਾਂ ਸਰਪੰਚਾਂ ਨੂੰ ਕਿਹਾ ਮੈਂ, ਕੋਈ ਕਹਿੰਦਾ ਸ਼ਗਨ ਸਕੀਮ ਫਾਈਲ ਲਿਆ ਚੱਕ ਕੇ ਅਸੀਂ ਕਰਾ ਨੇ ਦੋ ਤਿੰਨ।
ਹੂੰ ਹੂੰ
ਕੁਛ ਨਹੀਂ ਗਾ, ਬਸ ਕੁੜੀਆਂ ਆਪਦਾ ਚੱਲ ਵੀ ਜਿਵੇਂ ਕਰ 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 ਕਰਾ ਕੇ ਵਿਆਹ ਤੀਆਂ ਭੈਣ ਭਰਾਵਾਂ ਨੇ ਸਾਕ ਰਲ ਕੇ ਤੋਰਤੀਆਂ।
ਹੂੰ ਹੂੰ
ਇੱਕ ਦਾ ਸਮਾਨ ਦੇਣ ਵਾਲਾ ਦੋ ਸਾਲ ਹੋ ਗਏ।
ਹੂੰ
ਤੈਨੂੰ ਪਤਾ ਕੁੜੀ ਨੂੰ ਤੰਗ ਕਰਦੇ ਵੀ ਸਮਾਨ ਵੀ ਨਹੀਂ ਦਿੱਤਾ ਗਿਆ ਗਾ।
ਹੂੰ ਹੂੰ। ਸਾਡੇ ਸਮਾਜ ਦੇ ਵਿੱਚ ਲੋਕ ਇਲਾਜ ਖੁਣੋਂ ਦਮ ਤੋੜ ਰਹੇ ਆ। ਬੇਸ਼ੱਕ ਵੱਖੋ ਵੱਖਰੇ ਸਮੇਂ ਤੇ ਵੱਖੋ ਵੱਖਰੀਆਂ ਸਰਕਾਰਾਂ ਆਈਆਂ ਤੇ ਉਹਨਾਂ ਨੇ ਦਾਅਵੇ ਕੀਤੇ ਕਿ ਉਹਨਾਂ ਨੇ ਇਲਾਜ ਲੋਕਾਂ ਦੀ ਪਹੁੰਚ ਤੱਕ ਕਰ ਦਿੱਤਾ ਹੈਗਾ, ਪਰ ਅਸਲ ਦੇ ਵਿੱਚ ਇਲਾਜ ਲਗਾਤਾਰ ਲੋਕਾਂ ਦੀ ਪਹੁੰਚ ਤੋਂ ਦੂਰ ਹੁੰਦਾ ਗਿਆ। ਜਦੋਂ ਦੀਆਂ ਪ੍ਰਾਈਵੇਟਾਈਜੇਸ਼ਨ ਦੀਆਂ ਨੀਤੀਆਂ ਆਈਆਂ, ਲਗਾਤਾਰ ਲੋਕਾਂ ਦੀ ਪਹੁੰਚ ਤੋਂ ਸਿਹਤ ਸਹੂਲਤਾਂ ਦੂਰ ਹੁੰਦੀਆਂ ਗਈਆਂ ਤੇ ਲੋਕ ਇਲਾਜ ਖੁਣੋਂ ਦਮ ਤੋੜਦੇ ਰਹੇ ਆ, ਤਰਸਦੇ ਰਹੇ ਹੈਗੇ। ਅਸਲ ਦੇ ਵਿੱਚ ਸੱਤਾ ਦਾ ਜਿਹੜਾ ਕੇਂਦਰ ਬਿੰਦੂ ਆ ਉਹ ਇਨਸਾਨ ਨਹੀਂ ਹੈਗਾ, ਪ੍ਰੋਫਿਟ ਆ, ਜਿਹਦੇ ਕਰਕੇ ਲੋਕਾਂ ਦੀ ਪਹੁੰਚ ਤੋਂ ਇਲਾਜ ਆ ਜਿਹੜਾ ਉਹ ਲਗਾਤਾਰ ਦੂਰ ਹੁੰਦਾ ਗਿਆ। ਜੀ ਹਾਂ, ਅਸੀਂ ਖੜ੍ਹੇ ਹਾਂ ਅੱਜ ਪਿੰਡ ਢਿੱਲਵਾਂ ਕਲਾਂ ਦੇ ਵਿੱਚ ਤੇ ਇੱਕ ਬਾਈ ਦੇ ਨਾਲ ਗੱਲਬਾਤ ਕਰਾਂਗੇ ਜਿਹੜਾ ਲਗਾਤਾਰ ਇਲਾਜ ਕਰਾਉਣ ਦੀਆਂ ਕੋਸ਼ਿਸ਼ਾਂ ਕਰ ਰਿਹਾ ਪਰ ਲਗਾਤਾਰ ਪੀੜਾ ਦੇ ਨਾਲ ਜੂਝ ਰਿਹਾ ਹੈਗਾ। ਅਸਲ ਵਿੱਚ ਉਹਨਾਂ ਨੂੰ ਹੈ ਕੀ ਪ੍ਰੋਬਲਮ ਆ ਤੇ ਕੀ ਉਹਨਾਂ ਨੂੰ ਬਿਮਾਰੀ ਹੈਗੀ ਆ, ਉਹਨਾਂ ਦੀ ਜ਼ੁਬਾਨੀ ਅੱਜ ਆਪਾਂ ਜਾਣਾਂਗੇ। ਆਓ ਗੱਲਬਾਤ ਕਰਦੇ ਹਾਂ ਉਸ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ
ਅ, ਬਾਈ ਜੀ, ਕੀ ਨਾਮ ਆ ਜੀ ਤੁਹਾਡਾ?
ਜੀ। ਮੇਰਾ ਨਾਮ ਸ਼ੈਮਰ ਸਿੰਘ ਹੈ।
ਅੱਛਾ ਸ਼ੈਂਬਰ ਸਿੰਘ ਜੀ, ਅ, ਕੀ ਸਮੱਸਿਆ ਕੀ ਹੈ ਜੀ ਤੁਹਾਨੂੰ?
ਮੇਰੀ ਦਿੱਲੀ ਨਾਲ ਇੱਥੋਂ ਉੱਪਰ ਤੋਂ ਲੈ ਕੇ ਨਾ ਪੂਰੇ ਸਰੀਰ ਦੀ ਨਾੜ ਬਲੋਕ ਇੱਕ ਸਾਈਡ ਦੀ,
ਹੂੰ। ਇੱਕ ਸਾਈਡ ਦੇ ਉੱਪਰ ਤੋਂ ਲੈ ਕੇ ਹੇਠਾਂ ਪੈਰ ਤੱਕ।
ਆਹ ਪੂਰਾ ਹੱਥ ਵੀ ਮੇਰਾ ਸੌਂ ਜਾਂਦਾ।
ਹੂੰ।
ਹੁਣ ਮੇਰੇ ਪੂਰੀ ਚੀਸ ਪਈ ਜਾਂਦੀ ਪੈਰ ਵਿੱਚ ਦੀ, ਐਂ ਤਲੀ ਵਿੱਚ ਦੀ ਪੀੜ ਨਿਕਲਦੀ ਮੇਰੀ।
ਹੂੰ। ਅੱਛਾ ਬਾਈ।
ਮਤਲਬ ਕਿ ਜ਼ੋਰ ਦਾ ਕੰਮ ਨਹੀਂ ਹੁੰਦਾ ਮੇਰੇ ਤੋਂ ਕੋਈ ਵੀ, ਕੋਈ ਜ਼ੋਰ ਦਾ ਕੰਮ ਜਾਂ ਮੰਨ ਲਓ ਵੀ ਕਹੀ ਕੋਈ ਲਾ ਲਾ, ਕੋਈ ਕਹੀ ਕੁਹਾੜਾ ਜਾਂ ਕੋਈ ਕਿਤੇ ਟਰਾਲੀ ਲਾਉਣੀ, ਕੁਛ ਨਹੀਂ, ਉਹਦਾ ਕੰਮ ਨਹੀਂ ਹੁੰਦਾ।
ਹੂੰ। ਹੂੰ। ਹੂੰ।
ਇਕੱਲਾ ਮੰਡੀ ਮੁੰਡੀ ਟਰੈਕਟਰ ਟਰੂਟਰ ਮਾੜਾ ਮੋਟਾ ਚਲਾ ਲੈਂਦਾ, ਉਹ ਵੀ ਲੱਤ ਦਰਦ ਨਾਲ ਗੋਲੀਆਂ ਗੋਲੀਆਂ ਖਾ ਕੇ ਬਸ, ਹੋਰ ਕੋਈ ਕੰਮ ਨਹੀਂ ਹੁੰਦਾ।
ਹੂੰ। ਅੱਛਾ।
ਹੁਣ ਵਿਹਲਾ ਮੈਂ, ਬੁੜੀਆਂ ਦੇ ਸਹਾਰੇ ਚੱਲਦਾ ਘਰ ਹੁਣ, ਐਤਵਾਰ ਨੂੰ ਦਿਹਾੜੀ ਜਾਂਦਾ ਮੈਂ ਚਲੋ।
ਹੂੰ। ਤੇ ਬਾਈ ਇਹ ਇਹ ਹੋਇਆ ਕਿਵੇਂ, ਕੀ ਪ੍ਰੋਬਲਮ ਕੀ ਆ ਗਈ ਸੀ?
ਮੈਂ ਨਾ ਪਹਿਲਾਂ ਮੇਰੇ ਯਾਰ ਪੈਲਸ 'ਚ ਕੰਮ ਕਰਦਾ ਹੁੰਦਾ ਸੀ ਟੈਂਟ 'ਤੇ, ਟੈਂਟ ਤੋਂ ਡਿੱਗ ਪਿਆ ਮੈਂ, ਥੱਲੇ ਮੇਚਾਂ 'ਤੇ ਡਿੱਗ ਪਿਆ ਕੇ ਮੇਚਾਂ 'ਤੇ ਵੱਜਿਆ ਜੀ ਮੈਂ।
ਹੂੰ। ਹੂੰ। ਕਿੰਨੀ ਕੁ ਉੱਚੀ ਸੀਗੀ?
ਉਹ ਸੀਗੇ ਅਠਾਰਾਂ ਉੱਨੀ ਫੁੱਟ ਉੱਚਾ ਸੀਗਾ, ਅਤੇ ਉਹ ਲੱਕੜ ਦੇ ਮੇਜ਼ ਹੁੰਦੇ ਨਾ ਪਹਿਲਾਂ ਵਾਲੇ ਪੁਰਾਣੇ ਹੁੰਦੇ ਸੀ, ਉਹਨਾਂ 'ਤੇ ਵੱਜੇ, ਉਹਦੇ ਵਿੱਚ ਦੀ ਨਿਕਲ ਗਿਆ ਮੈਂ।
ਅੱਛਾ। ਹਾਂ ਹਾਂ ਹਾਂ। ਹੂੰ।
ਅਤੇ ਬਸ ਉਹ ਤੋਂ ਬਾਅਦ ਹੋਏ ਨਹੀਂ ਸੈੱਟ। ਮੈਂ ਬਹੁਤ ਡਾਕਟਰਾਂ ਕੋਲ ਇਲਾਜ ਕਰਾਇਆ, ਪੈਸਾ ਬਹੁਤ ਪੱਟਿਆ ਮੈਂ।
ਹੂੰ। ਮਤਲਬ ਕਿੰਨਾ ਕੁ ਸਮਾਂ ਕਿੰਨਾ ਕੁ ਹੋ ਗਿਆ ਇਹ ਸੱਟ ਵੱਜੀ ਨੂੰ?
ਪੰਜ ਛੇ ਸਾਲ ਹੋ ਗਏ।
ਪੰਜ ਛੇ ਸਾਲ।
ਹੁਣ ਤਾਂ ਬੜਾ ਹੀ ਵਧਾਣ ਵੱਧ ਗਿਆ, ਹੁਣ ਤਾਂ ਮਤਲਬ ਵੀ ਤੜਕੇ ਉੱਠਿਆ ਨਹੀਂ ਜਾਂਦਾ ਮੇਰੇ ਤੋਂ ਛੇਤੀ, ਠੰਡ 'ਚ ਤਾਂ ਬਾਹਲਾ ਹੀ ਬੁਰਾ ਹਾਲ ਆ।
ਹੂੰ। ਹੂੰ।
ਹੁਣ ਮੈਂ ਤੜਕੇ ਮਣੀ ਲੱਕੜ ਜਿਹੀ ਇੱਕ ਮੈਨੂੰ ਬੁੜੀਆਂ ਕਹਿੰਦੀਆਂ ਪਤਲੀ ਕਰਦੇ, ਮੈਂ ਉਹ ਪਾੜਨ ਲੱਗਾ ਭੈਣ ਚੋਦ, ਪਾੜ ਤਾਂ ਬੈਠਾ, ਹੁਣ ਮੈਂ ਪਛਤਾਈ ਜਾਂਦਾ, ਇੰਨੀ ਚਮਕ ਪਈ ਜਾਂਦੀ ਮੇਰੇ ਲੱਤ 'ਚ।
ਹੂੰ। ਅੱਛਾ, ਤੇ ਬਈ ਅ, ਡਾਕਟਰਾਂ ਨੂੰ ਦਿਖਾਇਆ ਨਹੀਂ ਫਿਰ? ਕੀ ਡਾਕਟਰ ਕਹਿੰਦੇ ਕੀ ਆ?
ਡਾਕਟਰ ਵੀਰੇ ਯਾਰ ਕਹਿੰਦੇ ਆ ਹੁਣ ਇੰਨੇ ਪੈਸੇ ਮੈਂ ਕਿੱਥੋਂ ਲਿਆਵਾਂ, ਮੈਂ ਇਕੱਲਾ ਬੰਦਾ ਕਮਾਈ ਵਾਲਾ।
ਹੂੰ।
ਜਿਹੜਾ ਵੀ ਡਾਕਟਰ ਕੋਲ ਜਾਂਦੇ ਉਹੀ ਕਹਿੰਦਾ ਇੰਨੇ ਪੈਸੇ ਲੱਗਣਗੇ, ਇੰਨੇ ਪੈਸੇ ਲੱਗਣਗੇ। ਕੋਈ ਇੱਕ ਤਾਂ ਕਹਿੰਦਾ ਚੂਲਾ ਬਦਲਣਾ ਪਊਗਾ, ਪੰਜਾਹ ਹਜ਼ਾਰ ਰੁਪਇਆ ਲੱਗੂਗਾ।
ਹੂੰ।
ਹੁਣ ਮੈਂ ਪੰਜਾਹ ਹਜ਼ਾਰ ਰੁਪਇਆ ਕਿੱਥੋਂ ਲਿਆਵਾਂ, ਇਕੱਲਾ ਤਾਂ ਬੰਦਾ ਮੈਂ ਕਮਾਉਣ ਵਾਲਾ।
ਹੂੰ। ਹੂੰ।
ਕੁੜੀਆਂ ਸੀ ਦੋ, ਵਿਆਹ ਤੀਆਂ ਮੈਂ, ਮੁੰਡਾ ਹਾਲੇ ਉਹ ਕੰਮ ਸਿੱਖਦਾ, ਕੋਈ ਕਮਾਈ ਦਾ ਕੋਈ ਸਾਧਨ ਨਹੀਂ ਉਹਦਾ ਹਾਲੇ।
ਹੂੰ। ਹੂੰ।
ਵੀ ਦੋ ਚਾਰ ਹਜ਼ਾਰ ਰੁਪਏ ਦਿੰਦੇ, ਉਹਦਾ ਆਪਦਾ ਖਰਚਾ ਖੁਰਚਾ ਨਿਕਲਦਾ ਮਸਾਂ।
ਹੂੰ।
ਕਿਉਂਕਿ ਡੇਲੀ ਬੱਸ 'ਤੇ ਆਉਣਾ, ਡੇਲੀ ਬੱਸ ਤੋਂ ਆਉਣਾ ਜਾਣਾ, ਉਹਦਾ ਆਪਦੇ ਨਿਕਲਦਾ ਹਾਲੇ, ਕੰਮ ਸਿੱਖਦਾ ਹਾਲੇ ਉਹ।
ਹਾਂ। ਹੂੰ।
ਅਤੇ ਘਰ ਬਸ ਬੁੜੀਆਂ ਦੇ ਸਹਾਰੇ ਚੱਲਦਾ।
ਅੱਛਾ, ਊਂ ਤੁਸੀਂ ਫਿਰ ਜਮਾਂ ਹੀ ਘਰੇ ਬੈਠੇ ਹੋ ਜਾਂ ਮਾੜਾ ਮੋਟਾ ਕਦੇ ਵਿੱਚ ਦੀ ਕੋਈ ਕੰਮ ਕਰ ਲੈਂਦੇ ਹੋ?
ਹੂੰ। ਐਂ ਤਾਂ ਮਾੜਾ ਮੋਟਾ ਕਈ ਵਾਰੀ ਜੇ ਕੋਈ ਮੰਨ ਲਾ ਟਰੈਕਟਰ ਟਰੂਟਰ ਵਾਲਾ ਫੋਨ ਲਾ ਦੇਵੇ ਵੀ ਗੇੜਾ ਗੂੜਾ ਲਾਇਆ ਸਾਡਾ ਇੱਕ ਅੱਧਾ ਲਾਇਆ ਉਹਨਾਂ ਵਿੱਚ ਦੀ, ਮਹੀਨੇ 'ਚ ਇੱਕ ਅੱਧਾ ਗੇੜਾ ਕਿਤੇ ਲੱਗਦਾ ਨਹੀਂ।
ਹੂੰ। ਹੂੰ।
ਐਵੇਂ ਕਦੇ ਮੈਂ ਵੀ ਰੋਜ਼ ਆਉਂਦੀ ਜੇ ਮੈਂ ਕਹਿੰਦਾ ਰੋਜ਼ ਹੀ ਮੇਰੀ ਦਿਹਾੜੀ ਪੰਜ ਸੌ ਦੀ ਲੱਗਦੀ ਐ ਐਵੇਂ।
ਹੂੰ। ਹੂੰ।
ਹੁਣ ਮੈਨੂੰ ਕਮ ਸੇ ਕਮ ਵੀਹ ਦਿਨ ਹੋ ਗਏ ਘਰੇ ਬੈਠੇ ਨੂੰ, ਇੱਕ ਦਿਹਾੜੀ ਵੀ ਨਹੀਂ ਲਾਈ ਮੈਂ।
ਹੂੰ। ਹੂੰ।
ਤੇ ਫਿਰ ਮ- ਮਤਲਬ ਔਰਤਾਂ ਦੇ ਸਹਾਰੇ ਚੱਲਦਾ ਕੰਮ, ਕੀ ਕੰਮ ਫਿਰ ਕਰਦੀਆਂ ਬੀਬੀਆਂ?
ਬੀਬੀਆਂ ਐਤਵਾਰ ਨੂੰ ਗੁ- ਗੁਰਦੁਆਰਾ ਸਾਹਿਬ ਰੋਟੀ ਪਕਾਉਣ ਜਾਂਦੀਆਂ ਵਿਚਾਰੀਆਂ ਸੇਵਾ 'ਤੇ, ਉਹ ਦਿੰਦੇ ਤਿੰਨ ਸੌ ਰੁਪਏ ਦਿਹਾੜੀ ਬਸ।
ਹੂੰ। ਹਾਂਜੀ। ਹੂੰ, ਤੇ ਬਾਕੀ ਦਿਨ ਫਿਰ?
ਬਾਕੀ ਦਿਨ ਬਸ ਆਈਂ ਜੇ ਕੋਈ ਆ ਗਈ ਤਾਂ ਵੇਚਦੀ, ਮੰਨ ਲਓ ਕਿਵੇਂ ਬੁੜੀਆਂ ਜਾਂਦੀਆਂ ਵਿਆਹ ਸ਼ਾਦੀ,
ਜੇ ਕੋਈ ਆ ਗਈ ਤਾਂ ਦਿਹਾੜੀ ਲਾ ਲਈਦੀ ਆ, ਨਹੀਂ ਤਾਂ
ਹੂੰ।
ਉੱਥੇ ਜਾ ਵੜੀਆਂ ਤਾਂ ਠੀਕ ਆ, ਤੇ ਨਹੀਂ ਤਾਂ ਬਸ ਹਫ਼ਤੇ ਬਾਅਦ ਦਿਹਾੜੀ ਲੱਗਦੀ।
ਹੂੰ। ਹੂੰ, ਫਿਰ ਬਾਈ ਐਂ ਤਾਂ ਬਹੁਤ ਔਖਾ ਹੋਣਾ ਘਰ ਦਾ ਗੁਜ਼ਾਰਾ ਯਾਰ।
ਔਖਾ ਹੈਗਾ ਬਾਈ, ਹੁਣ ਕਰੀਏ ਕੀ ਫਿਰ ਯਾਰ।
ਹੂੰ। ਤੇ ਫਿਰ ਕੀ ਮੰਗ ਕੀ ਕਰਦੇ ਹੋ? ਸੋ ਬਾਈ ਦੇ ਕੋਲੇ ਸ਼ਾਇਦ ਬਾਈ ਇਮੋਸ਼ਨਲ ਹੋ ਗਿਆ ਤੇ ਬਾਈ ਦਾ ਰੋਣਾ ਜਿਹੜਾ ਉਹ ਨਿਕਲ ਗਿਆ ਹੈਗਾ, ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਮਜਬੂਰ ਨੇ ਬਾਈ, ਬਹੁਤ ਔਖਾ ਹੋ ਜਾਂਦਾ ਜਦੋਂ ਅ, ਘਰ ਦਾ ਕਮਾਉਣ ਵਾਲਾ ਜੋ ਇਨਸਾਨ ਆ, ਮੈਂਬਰ ਆ, ਮੁ- ਮੋਢੀ ਆ ਜਿਹੜਾ, ਉਹ ਇਸ ਤਰ੍ਹਾਂ ਜਿਹੜਾ ਅ, ਮੰਜੇ ਤੇ ਬੈਠਾ ਏ ਤੇ ਘਰੇ ਜਿਹੜਾ ਉਹ ਅ, ਕੁਝ ਵੀ ਨਾ ਹੋਵੇ ਤੇ ਜਿਹੜਾ ਔਰਤਾਂ ਨੂੰ ਘਰੇ ਕੰਮ ਕਰਨਾ ਪਵੇ ਬਾਹਰ ਜਾ ਕੇ। ਤੇ ਤੁਸੀਂ ਹਾਲਤ ਦੇਖ ਸਕਦੇ ਹੋ ਬਾਈ ਦੀ, ਬਾਈ ਇਮੋਸ਼ਨਲ ਹੋ ਚੁੱਕੇ ਆ। ਸੋ ਬਣਦਾ ਵੀ ਆ, ਹੋ ਹੀ ਜਾਂਦਾ ਇਨਸਾਨ ਨੂੰ, ਜਿਹੜਾ ਇਨਸਾਨ ਨੇ ਕਦੇ ਕੰਮ ਨਾ ਛੱਡਿਆ ਹੋਵੇ ਤੇ ਜਦੋਂ ਫਿਰ ਇਸ ਤਰੀਕੇ ਨਾਲ ਮੰਜੇ ਤੇ ਬੈਠ ਜਾਂਦਾ ਤੇ ਰੋਣ ਤਾਂ ਜਿਹੜਾ ਉਹ ਸੁਭਾਵਿਕ ਹੋ ਹੀ ਜਾਂਦਾ। ਸੋ ਬਾਈ ਦੇ ਨਾਲ ਗੱਲਬਾਤ ਕਰਨ ਦੀ ਆਪਾਂ ਕੋਸ਼ਿਸ਼ ਦੁਬਾਰੇ ਤੋਂ ਕਰਦੇ ਹਾਂ। ਅੱਛਾ ਬਾਈ ਜੀ, ਮੰਗ ਕੀ ਕਰਦੇ ਹੋ?
ਮੰਗ ਕੀ ਬਾਈ ਯਾਰ, ਮੈਂ ਤਾਂ ਗੁੱਡੀ ਵਿਆਹੀ ਸੀ, ਉਹਦੇ ਸ਼ਗਨ ਸਕੀਮ ਦੇ ਪੈਸੇ ਕਿਹਾ ਸੀ, ਉਹ ਨਹੀਂ ਕਿਸੇ ਨੇ ਪਵਾਏ ਵੀ ਚੱਲ ਜੇ ਉਹ ਪਏ ਜਾਂਦੇ ਮੇਰੇ, ਚੱਲ ਇਲਾਜ ਹੀ ਕਰਾ ਲੈਂਦੇ, ਚੱਲ ਸਮਾਨ ਕੋਈ ਸਾਲ ਛੇ ਮਹੀਨੇ ਠਹਿਰ ਕੇ ਦੇ ਦਿੰਦੇ।
ਹੂੰ। ਹੂੰ।
ਇੱਥੇ ਬੜੇ ਮੈਂਬਰਾਂ ਸਰਪੰਚਾਂ ਨੂੰ ਕਿਹਾ ਮੈਂ, ਕੋਈ ਕਹਿੰਦਾ ਸ਼ਗਨ ਸਕੀਮ ਫਾਈਲ ਲਿਆ ਚੱਕ ਕੇ, ਅਸੀਂ ਕਰਾਨੇ, ਦੋਵਾਂ ਤਿੰਨਾਂ ਨੂੰ ਵਿਖਾਈ ਆ, ਕਹਿੰਦੇ ਕ- ਕਰਾ ਦੇ ਪਾਸ, ਕਰਾ ਦੇ ਪਾਸ, ਕਿਹਨੇ ਪਾਸ ਕਰਾਉਣੇ ਆ?
ਹੂੰ। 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 ਹੂੰ।
ਮੈਨੂੰ ਐਂ ਵੀ ਚੱਲ ਜੇ ਉਹੀ ਕੋਈ ਆ ਗਿਆ ਦਸ ਵੀਹ ਹਜ਼ਾਰ ਰੁਪਈਆ, ਕੋਈ ਆਪਦਾ ਇਲਾਜ ਕਰਾ ਲਾਂਗੇ ਜਾਂ ਕੁੜੀ ਨੂੰ ਸਮਾਨ ਛੇ ਮਹੀਨੇ ਸਾਲ ਠਹਿਰ ਕੇ ਦੇ ਦਿਆਂਗੇ ਔਖੇ ਸੌਖੇ।
ਹੂੰ। ਹੂੰ।
ਜੇ ਮੇਰਾ ਇਲਾਜ ਹੋ ਗਿਆ, ਮੈਂ ਕਮਾਊਂਗਾ ਤਾਂ ਫਿਰ ਆਪੇ ਸਮਾਨ ਦੇ ਦਾਂਗੇ, ਦਿੱਤਾ ਜਾਊਗਾ।
ਹੂੰ।
ਉਹ ਵੀ ਨਹੀਂ ਪਵਾਏ ਕਿਸੇ ਨੇ। ਫਿਰ ਆਹ ਮਕਾਨ ਵੇਲਾ ਮੇਰਾ ਡਿੱਗਿਆ ਪਿਆ, ਉਹ ਕਹਿੰਦੇ ਤੇਰਾ ਕਰਵਾ ਦਾਂਗੇ, ਉਹ ਨਹੀਂ ਕਿਸੇ ਨੇ ਕਰਾਇਆ।
ਹੂੰ। ਹੂੰ।
ਸਰਕਾਰੀ ਸਕੂਲ ਸਰਕਾਰੀ ਸਹੂਲਤ ਮੇਰੇ ਘਰੇ ਸਿਰਫ ਰਾਸ਼ਨ ਕਾਰਡ ਹੈ, ਇਕੱਲਾ ਰਾਸ਼ਨ ਕਾਰਡ।
ਕੱਲਾ ਰਾਸ਼ਨ ਕਾਰਡ, ਉਹ ਵੀ ਹੁਣ ਪੰਜ ਕਿਲੋ ਕਣਕ ਮਿਲਦੀ ਹੈ ਇੱਕ ਜੀਅ ਨੂੰ, ਤੇ ਉਹ ਵੀ ਕਾਫੀ ਸਮੇਂ ਬਾਅਦ ਮਿਲੀ ਐਤਕੀ ਵੀ, ਹਨਾ?
ਪੰਦਰਾਂ ਕਿਲੋ ਇੱਕ ਸਾਨੂੰ ਪੰਤਾਲੀ ਕਿਲੋ ਕਣਕ ਮਿਲੀ ਆ ਵੇਲਾ ਵੀ ਪੰਜਾਂ ਛੇਆਂ ਮਹੀਨਿਆਂ ਤੋਂ।
ਹੂੰ। ਛੇ ਮਹੀਨਿਆਂ ਬਾਅਦ ਆਈ ਹੈ।
ਹਾਂ, ਅਤੇ ਇਹ ਵੇਲਾ ਵੀ ਤਿੰਨ ਜੀਅ ਆ ਖਾਣ ਵਾਲੇ ਘਰੇ, ਚੌਥਾ ਮੇਰਾ ਬਾਪੂ, ਉਹ ਵੀ ਮੇਰੇ ਨਾਲ, ਉਹ ਵੀ ਬਜ਼ੁਰਗ ਹੋ ਗਿਆ, ਉਹ ਵੀ ਕਿਹੜਾ ਕਮਾਉਂਦਾ ਵਿਚਾਰਾ।
ਹੂੰ। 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 ਹੂੰ।
ਉਹ ਇੱਧਰ ਪੈਂਦਾ ਉਹ ਵੇਲਾ ਕਮਰਾ,
ਹੂੰ।
ਉਹ ਉਹ ਕਮਰਾ ਡਿੱਗਾ, ਉੱਧਰ ਪਾਉਂਦੇ ਨਹੀਂ, ਡਰਦੇ ਸੀ, ਡਾਟ ਦਾ ਨਹੀਂ ਪਤਾ ਕਦੋਂ ਡਿੱਗ ਪਏ।
ਹਾਂ, ਬਿਲਕੁਲ।
ਅਤੇ ਉੱਧਰੋਂ ਸਾਡੇ ਅਸੀਂ ਇੱਕ ਕੁੜੀ ਹੈ ਵੀ ਮੇਰੀ, ਇੱਕ ਮੁੰਡਾ ਹੁੰਦਾ ਮੇਰਾ, ਦੋਨੇ ਜੀ ਅਸੀਂ ਉਹ ਕਮਰੇ 'ਚ ਇੱਕ 'ਚ ਅਸੀਂ ਪੈਂਦੇ ਹਾਂ, ਉਹ 'ਚ ਹੀ ਭਰਤ ਪਾਉਣ ਵਾਲੀ ਹੈ।
ਹੂੰ। ਹੂੰ।
ਆਪਾਂ ਨੂੰ ਕੋਈ ਆਸਰਾ ਨਹੀਂ, ਕੋਈ ਪੰਚਾਇਤ ਨੂੰ, ਕੋਈ ਸਰਕਾਰ ਨੂੰ ਕੋਈ ਵੀ ਆਸਰਾ ਨਹੀਂ ਮਿਲਿਆ ਆਪਾਂ ਨੂੰ।
ਹੂੰ।
ਬਲਾਕਿ ਜਿਹੜੇ ਮੋਦੀ ਵਾਲੇ ਸਿਲੰਡਰ ਮਿਲਣੇ, ਉਹ ਵੀ ਨਹੀਂ ਮਿਲੇ ਆਪਾਂ ਨੂੰ, ਉਹ ਵੀ ਫਾਰਮ ਭਰੇ ਹੋਏ ਸੀ ਆਪਣੇ।
ਹੂੰ। ਅੱਛਾ ਜੀ।
ਬਸ ਬੜੇ ਰੋਣੇ ਰੋਏ ਇਹਨਾਂ ਕੋਲੇ, ਬੜੇ ਸਰਪੰਚਾਂ ਕੋਲੇ, ਇਹਨਾਂ ਨੂੰ ਮੈਂ ਕਿਹਾ ਬੜਾ ਇਹਨਾਂ ਨੂੰ ਵੀ ਯਾਰ ਕੋਈ ਤਾਂ ਸਹੂਲਤ ਦਵਾ ਦਿਓ ਮੈਨੂੰ।
ਸੋ ਹੂੰ। ਹੂੰ।
ਨਾ, ਲਾਰੇ ਲਾ ਜਾਂਦੇ ਆ। ਹੁਣ ਵੋਟਾਂ ਮੁੱਕ ਆਏ ਸੀ, ਦਾਰੂ ਦੀ ਬੋਤਲ ਲੈ ਕੇ, ਮੈਂ ਕਿਹਾ ਲੈ ਜਾਓ ਬਈ, ਮੈਂ ਦਾਰੂ ਦੀ ਬੋਤਲ ਕੀ ਕਰਨੀ ਤੁਹਾਡੀ, ਜਿਹੜੇ ਮੇਰੇ ਕੰਮ ਆ ਤਾਂ ਤੁਸੀਂ ਕਰਵਾ ਨਹੀਂ ਰਹੇ, ਮੈਂ ਤੁਹਾਡੀ ਦਾਰੂ ਤੇ ਮਰ ਜਾ।
ਹੂੰ। ਹੂੰ।
ਲੈ ਚੱਕ ਕੇ ਆਪਦੀ ਆਪਾਂ ਚੁਕਾਤੀ ਤੇਰੀ ਅੱਜ ਇੱਕ ਇੱਕ ਬੋਤਲ ਮੈਂ ਰੱਖ ਲੂੰਗਾ, ਅਤੇ ਜਿਹੜੇ ਮੇਰੇ ਕੰਮ ਆ ਉਹ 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 ਤਾਂ ਕਰਵਾਏ ਨਹੀਂ ਨਾ ਤੁਸੀਂ, ਉਹ ਤਾਂ ਮੈਨੂੰ ਮਿਲ ਰਹੇ, ਮੈਂ ਤੁਹਾਡੀ ਦਾਰੂ ਕੀ ਕਰਾਉਣਾ, ਚੱਟਣਾ ਮੈਂ ਤੁਹਾਡੀ ਦਾਰੂ ਨੂੰ, ਲੈ ਜਾਓ ਚੱਕ ਕੇ।
ਹੂੰ। ਹੂੰ। ਹੂੰ, ਉਹ ਤਾਂ ਮਿਲ ਨਹੀਂ ਰਹੇ ਮੈਨੂੰ ਹਨਾ। ਹੂੰ।
ਮੈਂ ਕਿਹਾ ਆਪਦੀ ਚੁਕਾਤੀ ਸੀ, ਮੈਂ ਭੱਜ ਗਈ ਉਹ।
ਹੂੰ।
ਬਹੁਤ ਹਜ਼ਾਰ ਲਾਇਆ ਮੈਂ।
ਹੂੰ।
ਮੁੜ ਕੇ ਫਿਰ ਕਿ ਹੁਣ ਹੁਣ ਮੇਰੇ 'ਤੇ ਹੋਰ ਮੱਚ ਗਏ ਹੋਣੇ ਵੀ ਹੁਣ ਇਹਨੇ ਸਾਨੂੰ ਵੋਟਾਂ ਨਹੀਂ ਪਾਈਆਂ, ਹੁਣ ਨਹੀਂ ਕੀਤਾ, ਪਰ ਵੋਟਾਂ ਪਾਈਏ ਕੀ, ਕਾਹਦੇ ਆਸਰੇ ਬਈ ਇਹਨਾਂ ਦੀਆਂ?
ਹੂੰ।
ਆਉਂਦੇ ਲਾਰੇ ਲਾਉਂਦੇ ਆ, ਵੋਟਾਂ ਲੈ ਜਾਂਦੇ ਆ।
ਹੂੰ।
ਕੀ ਕਰੇ ਬੰਦਾ।
ਬਿਲਕੁਲ। ਸੋ ਹੂੰ।
ਹੁਣ ਮੇਰੀ ਲੱਤ ਕੰਬੀ ਜਾਂਦੀ ਹੈ, ਇੰਨਾ ਦਰਦ ਹੋਈ ਜਾਂਦਾ।
ਠੰਡ ਵੀ ਇੱਕ ਹਨਾ।
ਠੰਡ ਨਾਲ ਬਹੁਤ ਬੁਰਾ ਹਾਲ ਹੁੰਦਾ ਬਾਈ ਮੇਰਾ ਯਾਰ, ਮੈਂ ਮਜਬੂਰ ਆ ਬਸ ਤੁਰੇ ਫਿਰਦੇ ਜਿਹੜੇ।
ਹੂੰ। ਹੂੰ। ਸੋ ਜਿਵੇਂ ਸਾਡੇ ਸਮਾਜ ਦੇ ਵਿੱਚ ਬਹੁਤ ਸਾਰੇ ਦਾਨੀ ਸੱਜਣ ਹੈਗੇ ਆ ਹਨਾ, ਤੇ ਐ ਨਹੀਂ ਹੈਗਾ ਕਿ ਸਾਡੇ ਸਮਾਜ ਦੇ ਵਿੱਚ ਜਿਹੜਾ ਚੰਗੇ ਲੋਕ ਨਹੀਂ ਹੈਗੇ, ਜੇ ਮਾੜੇ ਲੋਕ ਆ ਤਾਂ ਉਹਦੇ ਨਾਲੋਂ ਨਾਲ ਚੰਗੇ ਇਨਸਾਨ ਵੀ ਹੈਗੇ ਆ। ਤਾਂ ਤੁਸੀਂ ਸਾਡੇ ਕੈਮਰੇ ਦੇ ਜ਼ਰੀਏ ਉਹਨਾਂ ਦਾਨੀ ਸੱਜਣਾਂ ਨੂੰ ਆਪਾਂ ਅਪੀਲ ਕਰ ਸਕਦੇ ਹਾਂ ਕਿ ਉਹ ਤੁਹਾਡੀ ਜਿਹੜੀ ਉਹ ਸਹਾਇਤਾ ਜੋ ਵੀ ਜਿੰਨੀ ਵੀ ਕਰ ਸਕਦੇ ਵੱਧ ਤੋਂ ਵੱਧ ਉਹ ਕਰਨ ਹਨਾ। ਤੇ ਕੀ ਕੀ ਕਹਿਣਾ ਚਾਹੁੰਦੇ ਉਹਨਾਂ ਨੂੰ, ਤੁਸੀਂ ਆਪਣੀ ਜ਼ੁਬਾਨੀ ਕਹਿ ਦਿਓ।
ਕੀ ਕਵਾਂ ਵੀਰੇ ਯਾਰ, ਜੇ ਕੋਈ ਆਪਣੇ ਪਿੰਡ ਦੇ ਵਿੱਚ ਤਾਂ ਮੈਨੂੰ ਕੋਈ ਲੱਗਦਾ ਨਹੀਂ ਹੈਗਾ।
ਹੂੰ, ਨਹੀਂ ਆਪਣੇ ਅ, ਪਿੰਡ ਦੀ ਗੱਲ ਨਹੀਂ ਕਰ ਰਿਹਾ, ਬਹੁਤ ਦੂਰ ਦੂਰ ਤੱਕ ਜਿਹੜਾ ਲੋਕ ਆ ਉਹ ਆਪਣੇ ਚੈਨਲ ਨੂੰ ਦੇਖਦੇ ਹੈਗੇ ਆ, ਸਰੋਤੇ ਦੇਖਦੇ ਹੈਗੇ ਆ। ਸੋ ਕੀ ਅਪੀਲ ਕਰਨਾ ਚਾਹੁੰਦੇ ਉਹਨਾਂ ਨੂੰ?
ਮੈਂ ਬਹੁਤ ਧੰਨਵਾਦ ਹੋਊਂਗਾ ਜੇ ਕੋਈ ਭਰਾ ਭਰਾ ਕੋਈ ਆਪਣੀ ਮੰਨ ਲਓ ਮਦਦ ਕਰ ਦੇਵੇ ਤਾਂ
ਹੂੰ।
ਕਮਰਾ ਕਮਰਾ ਪਾ ਦੇਣ ਚੱਲ।
ਸ਼ੁਕਰਗੁਜ਼ਾਰਾਂਗੇ ਆਪਾਂ। ਜੇ ਕੋਈ ਚਲੋ ਬਾਹਲਾ ਨਹੀਂ, ਮੇਰਾ ਕਮਰਾ ਹੀ ਪਵਾ ਦੇਣ, ਇਲਾਜ ਵੀ ਮੇਰਾ ਨਹੀਂ ਹੁੰਦਾ ਤਾਂ ਨਾ ਕਰਾਉਣ, ਕੋਈ ਚੱਕਰ ਨਹੀਂ ਮੈਨੂੰ।
ਹੂੰ।
ਇਲਾਜ ਤਾਂ ਕਿੰਨੇ ਕੁ ਚਿਰ ਹੋਰ, ਦੋ ਸਾਲ ਜ਼ਿੰਦਗੀ ਹੋਊਗੀ, ਤਿੰਨ ਸਾਲ ਹੋਊਗੀ, ਕਮਰਾ ਪੈ ਜੇ ਚੱਲ ਇੰਨੇ ਨਾਲ ਵੀ ਸ਼ੋਰ ਦਾ ਆਸਰਾ ਬਣ ਜੂਗਾ, ਹੋਰ ਨਹੀਂ ਕੋਈ ਗੱਲ।
ਹੂੰ। ਹੂੰ।
ਇੰਨਾ ਹੀ ਧੰਨਵਾਦ ਕਰੂੰਗਾ ਮੈਂ ਜੇ ਕੋਈ ਕਰਾ ਦੇਵੇ ਤਾਂ।
ਹੂੰ। ਸੋ ਬਾਈ ਜੀ ਦਾ ਨਾਲੋਂ ਨਾਲ ਅਸੀਂ account number, bank number, bank ਖਾਤਾ, ਸਾਰੀ ਡਿਟੇਲ ਆ ਉਹਨਾਂ ਦੀ ਅਸੀਂ ਹੇਠਾਂ ਅ, ਦੇ ਦਿੱਤੀ ਹੈਗੀ ਆ। ਤੇ ਬਾਈ ਜੀ ਦੀ ਜੋ ਵੀ ਸਾਡੇ ਸਮਾਜ ਦੇ ਵਿੱਚ ਦਾਨੀ ਸੱਜਣਾ ਹੈਗੇ ਆ, ਉਹ ਇੱਕ ਵਾਰ ਬਾਈ ਜੀ ਨੂੰ ਜ਼ਰੂਰ ਜਿਹੜਾ ਉਹਨਾਂ ਦੀ ਸਹਾਇਤਾ ਜਿਹੜੀ ਉਹ ਜ਼ਰੂਰ ਕਰਨ, ਤਾਂ ਕਿ ਬਾਈ ਜੀ ਦਾ ਕੁ- ਕੁਛ ਨਾ ਕੁਛ ਜਿਹੜਾ ਉਹ ਭਲਾ ਹੋ ਸਕੇ ਇਨਸਾਨੀਅਤ ਦੇ ਨਾਤੇ। ਸੋ ਅਸੀਂ ਸਾਰੇ ਇਨਸਾਨ ਆ ਤੇ ਇੱਕ ਇਨਸਾਨ ਨੂੰ ਦੂਜੇ ਇਨਸਾਨ ਦੀ ਜਿਹੜੀ ਉਹ ਬਾਂਹ ਫੜਨ ਦਾ ਜਿਹੜਾ ਉਹ ਅ, ਬਹੁਤ ਲੋੜ ਹੈਗੀ ਆ, ਤੇ ਤਾਂ ਕਿ ਇਨਸਾਨੀਅਤ ਆ ਜਿਹੜੀ ਉਹ ਬਰਕਰਾਰ ਰਹੇ। ਸੋ ਇਸ ਕਰਕੇ ਬਾਈ ਜੀ ਦੀ ਜਿਹੜੀ ਉਹ ਹੈਲਪ ਆ ਜਿਹੜੀ ਉਹ ਜ਼ਰੂਰ ਕੀਤੀ ਜਾਵੇ। ਠੀਕ ਆ ਭੈਣ ਜੀ, ਅ, ਕੀ ਨਾਮ ਕੀ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ। ਕਿਰਨਦੀਪ।
ਕਿਰਨਦੀਪ, ਥੋੜ੍ਹਾ ਜਿਹਾ ਉੱਚੀ ਬੋਲੋ ਜੀ।
ਕਿਰਨਦੀਪ ਕੌਰ।
ਹਾਂਜੀ, ਤੇ ਬਾਈ ਜੀ ਦਾ ਜਿਵੇਂ ਅ, ਬਹੁਤ ਅ, ਤਕਲੀਫ ਵਿੱਚ ਨੇ ਹਨਾ, ਠੰਡ ਬਹੁਤ ਹੈਗੀ ਆ ਤੇ ਹੁਣ ਦਰਦ ਵੀ ਜ਼ਿਆਦਾ ਹੁੰਦਾ ਹੋਣਾ ਹਨਾ, ਤੇ ਕਿੱਦਾਂ ਦੇ ਫਿਰ ਹਾਲਾਤ ਕਿੱਦਾਂ ਦੇ ਹੈਗੇ ਜੀ ਆਪਣੇ?
ਬਾਹਲੀ ਬਹੁਤ ਹਾਲਾਤ ਤੁਹਾਨੂੰ ਦਿਸੀ ਜਾਂਦਾ, ਮਾੜਾ ਮੋਟਾ ਕੰਮ ਕਰਦੀ ਖਾ ਲੈਂਦੀ।
ਹੂੰ।
ਮੁੰਡਾ ਦਾ ਉਹ ਪਹਿਲਾਂ ਚੱਲ ਪੜ੍ਹਦਾ ਲਿਖਦਾ ਰਿਹਾ, ਹੁਣ ਕੋਈ ਮਾੜਾ ਮੋਟਾ ਕੰਮ ਕਰਦਾ।
ਹੂੰ।
ਚਾਰ ਹਜ਼ਾਰ ਨਾਲ ਕੀ ਬਣਦਾ?
ਹੂੰ।
ਤੁਹਾਨੂੰ ਪਤਾ ਵੀ ਘਰ ਦੇ ਖਰਚੇ ਹੀ ਤੁਰਦੇ ਆ, ਹੋਰ ਕੋਈ ਨਹੀਂ।
ਹੂੰ।
ਬਸ ਲਾ ਇਹਦਾ ਇਲਾਜ ਨਹੀਂ ਹੋਇਆ ਗਾ ਸਾਥੋਂ, ਜਿੰਨਾ ਵੀ ਅਸੀਂ ਸਾਥੋਂ ਹੋਇਆ ਉਹਨਾਂ ਕੁ ਕਰ ਲਿਆ।
ਹੂੰ।
ਅਤੇ ਬਸ ਆਹ ਘਰ ਬਾਰ ਸਾਡਾ ਵੇਖ ਲਓ ਕੀ ਆ, ਕੋਲੇ ਸਾਡੇ ਕੁਛ ਨਹੀਂ ਗਾ।
ਹੂੰ। ਹੂੰ।
ਬਸ ਕੁੜੀਆਂ ਆਪਦਾ ਚੱਲ ਵੀ ਜਿਵੇਂ ਕਰ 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 ਕਰਾ ਕੇ ਵਿਆਹ ਤੀਆਂ ਭੈਣ ਭਰਾਵਾਂ ਨੇ ਸਾਕ ਰਲ ਕੇ ਤੋਰਤੀਆਂ।
ਹੂੰ।
ਇੱਕ ਦਾ ਸਮਾਨ ਦੇਣ ਵਾਲਾ ਦੋ ਸਾਲ ਹੋ ਗਏ।
ਹੂੰ।
ਤੈਨੂੰ ਪਤਾ ਉਹ ਕੁੜੀ ਨੂੰ ਤੰਗ ਕਰਦੇ ਵੀ ਸਮਾਨ ਵੀ ਨਹੀਂ ਦਿੱਤਾ ਗਿਆ ਗਾ।
ਹੂੰ। ਹੂੰ।
ਲੜਦੇ ਭਿੜਦੇ ਆ ਉਹਦੇ ਨਾਲ।
ਹੂੰ। ਤੁਸੀਂ ਤੁਸੀਂ ਚੁੱਪ ਕਰੋ, ਰੋਵੋ ਨਾ ਪਲੀਜ਼। ਮੈਂ ਸਮਝ ਸਕਦਾ ਕਿ ਰੋਣ ਤਾਂ ਸੁਭਾਵਿਕ ਹੀ ਹੈ ਜਦੋਂ ਜਦੋਂ ਇਹੋ ਜਿਹੇ ਹਾਲਾਤ ਆ, ਕਿਵੇਂ ਇਨਸਾਨ ਆ ਸਾਡੇ ਸਮਾਜ ਦੇ ਵਿੱਚ ਗੁਰਬਤ ਭਰੀ ਜ਼ਿੰਦਗੀ ਜਿਉਣ ਦੇ ਲਈ ਮਜਬੂਰ ਆ। ਕਿਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਪਸ਼ੂਆਂ ਵਰਗੀ ਜ਼ਿੰਦਗੀ, ਪਸ਼ੂਆਂ ਨਾਲੋਂ ਵੀ ਭੈੜੀ ਜਿਹੜੀ ਜ਼ਿੰਦਗੀ ਉਹ ਇਨਸਾਨਾਂ ਨੂੰ ਜਿਉਣੀ ਪੈ ਰਹੀ ਹੈ। ਸਾਡਾ ਸਮਾਜ ਆ ਜਿਹੜਾ ਉਹ ਇੱਦਾਂ ਦਾ ਸਮਾਜ ਹੈਗਾ ਜਿੱਥੇ ਪਸ਼ੂਆਂ ਨੂੰ ਵੀ ਜਿਹੜਾ ਉਹ ਜ਼ਿੰਦਗੀ ਉਹ ਜਿਉਣੀ ਆ ਜਿਹੜੀ ਉਹ ਠੀਕ ਨਹੀਂ ਹੈਗੀ। ਪਸ਼ੂਆਂ ਦੇ ਲਈ ਵੀ ਇਹ ਰਹਿਣ ਯੋਗ ਇਹ ਸਮਾਜ ਨਹੀਂ ਹੈਗਾ, ਪਰ ਇੱਥੇ ਇਨਸਾਨਾਂ ਨੂੰ ਜਿਹੜਾ ਉਹ ਜ਼ਿੰਦਗੀਆਂ ਜਿਉਣ ਦੇ ਲਈ ਮਜਬੂਰ ਕੀਤਾ ਗਿਆ ਹੈਗਾ ਇੱਥੋਂ ਦੇ system ਦੇ ਲਈ। ਸਿਰਫ ਔਰ ਸਿਰਫ ਵੋਟਾਂ ਵੇਲੇ ਕਿਹਾ ਜਾਂਦਾ ਹੈਗਾ ਕਿ ਇੰਨੇ ਲੋਕ ਹੈਗੇ ਆ, ਇੰਨੀਆਂ ਪਰਚੀਆਂ ਹੈਗੀਆਂ, ਅਤੇ ਲੋਕਾਂ ਨੂੰ ਅਸਲ ਦੇ ਵਿੱਚ ਇਨਸਾਨ ਨਹੀਂ ਸਮਝਿਆ ਜਾਂਦਾ, ਉਹਨਾਂ ਨੂੰ ਵੋਟਾਂ ਸਮਝਿਆ ਜਾਂਦਾ, ਪਰਚੀਆਂ ਸਮਝਿਆ ਜਾਂਦਾ। ਇਸ ਤੋਂ ਵੱਧ ਆ ਜਿਹੜਾ ਉਹ ਕੁਝ ਵੀ ਜਿਹੜਾ ਉਹ ਸਮਝਿਆ ਨਹੀਂ ਜਾਂਦਾ। ਜੇ ਇਨਸਾਨਾਂ ਨੂੰ ਇਨਸਾਨ ਸਮਝਿਆ ਜਾਂਦਾ ਹੁੰਦਾ ਤਾਂ ਇਨਸਾਨ ਅੱਜ ਇਸ ਤਰੀਕੇ ਨਾਲ ਗੁਰਬਤ ਭਰੀ ਜ਼ਿੰਦਗੀ ਜਿਉਣ ਦੇ ਲਈ ਮਜਬੂਰ ਨਾ ਹੁੰਦੇ, ਇਸ ਤਰੀਕੇ ਨਾਲ ਅੱਜ ਇਹ ਸਾਡੇ ਸਾਹਮਣੇ ਬੈਠ ਕੇ ਰੋ ਰੋ ਨਾ ਰਹੇ ਹੁੰਦੇ। ਸੋ ਗੱਲਬਾਤ ਦੁਬਾਰਾ ਕਰਾਂਗੇ। ਹਾਂਜੀ।
ਬਸ ਸਾਡਾ ਵੀ ਚੱਲ ਇਹ ਹੈਲਪ ਕਰ ਸਕਦੇ ਆ ਵੀ ਜਿੰਨੀ ਵੀ ਸਾਡੀ ਕਰ ਸਕਦੇ ਕਰ ਦੇਣ, ਸਾਡਾ ਕਮਰਾ ਪਾ ਦੇਣ ਸਾਡਾ।
ਹੂੰ।
ਚੱਲ ਇਹਦਾ ਇਲਾਜ ਜੇ ਕੋਈ ਮਾੜਾ ਮੋਟਾ ਇਹਦਾ ਇਲਾਜ ਕਰਾ ਲਾਂਗੇ ਅਸੀਂ।
ਹੂੰ।
ਤੈਨੂੰ ਪਤਾ ਆਪਰੇਸ਼ਨਾਂ 'ਤੇ ਪੈਸੇ ਬਹੁਤ ਲੱਗਦੇ ਆ, ਉਹ ਲਾ ਨਹੀਂ ਸਕਦੇ ਗੇ।
ਜੀ। ਜਿਵੇਂ ਡਾਕਟਰਾਂ ਨੇ ਬਾਈ ਜੀ ਦਾ ਚੂਲਾ ਬਦਲਣ ਦੇ ਲਈ ਕਿਹਾ ਹਨਾ।
ਹਾਂ, ਹਾਂਜੀ ਹਾਂਜੀ।
ਹੂੰ।
ਬਸ ਆਹੀ ਆ ਸਾਨੂੰ, ਬਸ ਇੰਨਾ ਕੁ ਸਹਾਰਾ ਕੋਈ ਸਾਡੇ। ਅਸੀਂ ਕਿਸੇ ਤੋਂ ਵੋਟਾਂ ਦੇ ਪੈਸੇ ਨਹੀਂ ਲੈਂਦੇ ਗੇ। ਅਸੀਂ ਜਿਵੇਂ ਸਾਡੀ ਵੋਟ ਸ਼ੁਰੂ ਤੋਂ ਪੈਂਦੀ ਪਾਉਣੇ ਆ, ਜਿੱਥੇ ਜੀ ਕਰਦਾ ਚੱਲ ਅਗਲਾ ਪਾ ਦਿੰਦਾ ਹੈ ਨਾ।
ਹੂੰ। ਹੂੰ।
ਵੀ ਇਹ ਨਹੀਂ ਕੋਈ ਵੀ ਅਸੀਂ ਪੈਸਾ ਧੇਲਾ ਲੈਂਦੇ, ਜਿਵੇਂ ਪਿੰਡਾਂ ਦੇ ਵਿੱਚ ਇੰਨੇ ਇੰਨੇ ਪੈਸੇ ਚੱਲਦੇ ਆ, ਲੈ ਲੈਂਦੇ।
ਹਾਂਜੀ।
ਅਸੀਂ ਕਿਸੇ ਤੋਂ ਇੱਕ ਰੁਪਈਆ ਨਹੀਂ ਲੈਂਦੇ ਗੇ।
ਹੂੰ।
ਬਸ ਅਸੀਂ ਇਹੀ ਕਹਿੰਦੇ ਹਾਂ ਵੀ ਵੋਟ ਅਸੀਂ ਪਾਉਣੇ ਆ ਵੀ ਸਾਡਾ ਬਸ ਘਰ ਬਾਰ ਦਾ ਕਰ ਦਿਓ ਹੱਲ, ਕੋਈ ਸਾਡਾ ਲੈਟਰੀਨ ਬਾਥਰੂਮ ਬਣਾ ਦਿਓ, ਉਹ ਨਹੀਂ ਕਿਸੇ ਨੇ ਕੋਈ ਬਣਾ ਕੇ ਦਿੱਤੀ, ਜਾਂ ਸਾਡਾ ਕਮਰਾ ਉੱਚਾ ਕਰ ਦਿਓ, ਬਸ ਕੋਈ ਸਾਡਾ ਕਮਰਾ ਨਹੀਂ ਕਿਸੇ ਨੇ ਕਰਕੇ ਦਿੱਤਾ।
ਹੂੰ। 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 ਹੂੰ।
ਬਸ ਆਹੀ ਆ, ਹੋਰ ਕੁਛ ਨਹੀਂ ਸਾਡੇ ਵੀ। ਤੈਨੂੰ ਪਤਾ ਆਹ ਸਿਲੰਡਰ ਆ, ਉਹ ਵੀ ਤੈਨੂੰ ਪਤਾ ਜੇ ਭਰਾ ਲੈਂਦੇ ਹਾਂ ਤਾਂ ਕੋਈ ਦੋ ਮਹੀਨੇ ਕੱਢ ਲੈਂਦੇ, ਨਹੀਂ ਤਾਂ ਨਹੀਂ ਸਹੀ ਛੇਤੀ ਭਰਾਇਆ ਨਹੀਂ ਜਾਂਦਾ ਗਾ।
ਹੂੰ। ਹੂੰ।
ਹੁਣ ਮੁੱਕਿਆ ਪਿਆ।
ਕਿਉਂਕਿ ਵੀ ਤੈਨੂੰ ਪਤਾ ਕੰਮ ਦੇ ਨਾਲ ਹੀ ਭਰਾਇਆ ਜਾਂਦਾ, ਬੰਦਿਆਂ ਦੀਆਂ ਕਮਾਈਆਂ ਨਾਲ ਘਰ ਬਣਦੇ, ਬੁੜੀਆਂ ਦੀਆਂ ਕਮਾਈਆਂ ਨਾਲ ਕੀ ਬਣਦਾ ਹੈਂ।
ਬਿਲਕੁਲ। ਜੀ ਬਿਲਕੁਲ। ਹੂੰ।
ਅਤੇ ਉਹ ਤਾਂ ਇਹ ਤੋਂ ਬਸ ਜਿੰਨਾ ਕੁ ਹੁੰਦਾ ਉਨਾ ਕੁ ਕਰ ਲੈਂਦਾ, ਬਾਕੀ ਕੰਮ ਕੋਈ ਹੁੰਦਾ ਨਹੀਂ ਇਹ ਤੋਂ ਹੋਰ।
ਹੂੰ। ਹੂੰ।
ਕੋਈ ਕਹੀ ਦਾ ਕੰਮ ਨਹੀਂ ਹੁੰਦਾ, ਖੇਤੀ ਦਾ ਕੰਮ ਨਹੀਂ ਵੀ ਕੋਈ ਕਰ ਲੂਗਾ, ਕੋਈ ਰੇਹ ਖਿਲਾਰਨ ਜਾ ਵੜੂਗਾ ਨਾ।
ਹੂੰ।
ਸੋ ਅ, ਸਰੋਤਿਆਂ ਨੂੰ ਅ, ਹੱਥ ਬੰਨ੍ਹ ਕੇ ਅਪੀਲ ਆ ਜੀ ਸਾਡੇ ਵੱਲੋਂ ਵੀ ਕਿ ਇਹਨਾਂ ਦੀ ਹੈਲਪ ਆ ਜਿਹੜੀ ਉਹ ਜ਼ਰੂਰ ਕੀਤੀ ਜਾਵੇ। ਇਹਨਾਂ ਦਾ account number, I F S C code ਸਭ ਕੁਝ ਅਸੀਂ ਹੇਠਾਂ ਦਿੱਤਾ ਹੋਇਆ ਤੇ ਜੋ ਵੀ ਦਾਨੀ ਸੱਜਣ ਆ ਇਹਨਾਂ ਦੀ ਹੈਲਪ ਕਰ ਸਕਦੇ ਹੈਗੇ, ਸਹਿੰਦੇ ਆ ਜੋ, ਉਹ ਇਹਨਾਂ ਦੀ ਹੈਲਪ ਆ ਜਿਹੜੀ ਉਹ ਜ਼ਰੂਰ ਕਰ ਸਕਣ, ਕਿਉਂਕਿ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਕਿਸੇ ਤੋਂ ਕੁਝ ਨਹੀਂ ਮੰਗਦੇ ਗੇ, ਅਸੀਂ ਕਦੇ ਵੋਟਾਂ ਦੇ ਜਿਹੜੇ ਪੈਸੇ ਨਹੀਂ ਲਏ। ਸੋ ਸਾਰੀ ਗੱਲਬਾਤ ਆਪਾਂ ਇਹਨਾਂ ਦੇ ਜ਼ਬਾਨੀ ਜਿਹੜੀ ਉਹ ਸੁਣੀ ਹੋਈ ਆ ਤੇ ਵੋਟਾਂ ਲੈਣ ਦੇ ਲਈ ਸਾਰੀਆਂ ਪਾਰਟੀਆਂ ਜਿਹੜੀਆਂ ਉਹ ਆ ਜਾਂਦੀਆਂ, ਪਰ ਅਸਲ ਦੇ ਵਿੱਚ ਇਹਨਾਂ ਦੀ ਹਾਲੇ ਤੱਕ ਅ, ਜਿਹੜੀ ਉਹ ਇਹਨਾਂ ਦੀ ਕਿਸੇ ਨੇ ਕੋਈ ਗੱਲਬਾਤ ਆ ਜਿਹੜੀ ਉਹ ਨਹੀਂ ਸੁਣੀ। ਸੋ ਦਾਨੀ ਸੱਜਣਾ ਨੂੰ ਬੇਨਤੀ ਹੈ ਕਿ ਇਹਨਾਂ ਦੀ ਜਿਹੜੀ ਸਹਾਇਤਾ ਜਿਹੜੀ ਉਹ ਅ, ਜ਼ਰੂਰ ਕੀਤੀ ਜਾਵੇ। ਸੋ ਹੁਣ ਬੋਲੋ।
ਸਾਡਾ ਗ ਗਲੀ ਦਾ ਪਾਣੀ ਵੀ ਸਾਡੇ ਘਰੇ ਆਉਂਦਾ ਸਾਰਾ, ਜਦੋਂ ਵੀ ਗਾਂਹ ਲੰਘਦਾ ਨਹੀਂ ਗਾ, ਗਲੀ ਨੀਵੀਂ ਆ, ਉਦੋਂ ਸਾਡੇ ਘਰ ਨੂੰ ਪਾਣੀ ਮੁੜ ਕੇ ਆਉਂਦਾ, ਉਦੋਂ ਸਾਡੇ ਕਮਰਿਆਂ ਦੇ ਵਿੱਚ ਵੜਦਾ।
ਹੂੰ ਹੂੰ ਅੰਦਰ ਵੜ ਜਾਂਦਾ।
ਹਾਂ, ਵੜ ਜਾਂਦਾ ਆ।
ਹੂੰ
ਸਾਡੀ ਕੰਧ ਪਹਿਲਾਂ ਵੀ ਗ ਇਹ ਪਾਣੀ ਨਾਲ ਡਿੱਗੀ ਸੀਗੀ ਮੀਂਹ ਦੇ ਕਾਰਨ।
ਹੂੰ
ਉਹ ਅਸੀਂ ਵੀ ਚੱਲ ਹੌਲੀ ਹੌਲੀ ਕੱਢ ਲਈ ਆ, ਚੱਲ ਆਪਦੀ ਕੋਈ ਮਾੜਾ ਮੋਟਾ ਸਾਨੂੰ ਪ੍ਰਾਹੁਣੇ ਨੇ ਕਰਤਾ ਆਸਰਾ ਅਤੇ ਚੱਲ ਕੱਢ ਗਿਆ।
ਹੂੰ ਹੂੰ ਹੂੰ
ਅਤੇ ਨਹੀਂ ਸਾਡੇ ਤੈਨੂੰ ਪਤਾ ਵੀ ਸਾਰਾ ਪਾਣੀ ਐਂ ਦੀ ਲੰਘਿਆ ਜਦੋਂ ਅਤੇ ਇੱਧਰ ਹੀ ਕੰਧ ਡਿੱਗ ਗਈ ਸਾਰੀ।
ਹੂੰ ਹੂੰ ਨਾਲ ਖੇਤ ਲੱਗਦੇ ਹਨਾ ਇੱਧਰਲੀ ਸਾਈਡ।
ਹਾਂ, ਵਾਹਣ ਲੱਗਦੇ ਆ ਇੱਧਰ ਨਾਲ।
ਹੂੰ
ਹਾਂ, ਵਾਹਣ ਨੀਵਾਂ ਹੈਗਾ ਇੱਧਰੋਂ, ਸਾਡੇ ਵੀ ਇੱਧਰੋਂ ਉੱਚਾ ਹੈਗਾ ਅਤੇ ਆਹ ਸਾਰਾ ਪਾਣੀ ਗਲੀ ਤੋਂ ਸਾਡੇ ਘਰੇ ਆਉਂਦਾ।
ਹੂੰ ਹੂੰ
ਬਸ ਆਹੀ ਹੈ ਸਾਡੀ ਬੇਨਤੀ ਵੀ ਸਾਡਾ ਬਸ ਕਮਰਾ ਪਾ ਦੇਣ ਸਾਡਾ, ਚੱਲ ਕੋਈ ਮਾੜਾ ਮੋਟਾ ਇਹਦੇ ਇਲਾਜ ਕਰਾ ਲਵੇ।
ਹੂੰ ਹੂੰ
ਹੋਰ ਕੋਈ ਨਹੀਂ, ਚੱਲ ਹੋਰ ਬਹੁਤ ਧੰਨਵਾਦ ਆ ਵੀ ਇੰਨਾ ਕੁ ਅਸੀਂ ਆਪਦਾ ਕਮਾਈ ਜਾਂਦੇ, ਖਾਈ ਜਾਂਦੇ ਹਾਂ।
ਹੂੰ ਇਹਨਾਂ ਦੀ ਅਪੀਲ ਤੁਸੀਂ ਸੁਣ ਹੀ ਲਈ ਹੋਣੀ ਆ ਤੇ ਸੋ ਇਹਨਾਂ ਦਾ account number, I F S C code ਅਸੀਂ ਸਕਰੀਨ ਤੇ ਦਿੱਤਾ ਹੋਇਆ। ਸੋ ਜੋ ਦਾਨੀ ਸੱਜਣ ਸਹਿੰਦੇ ਆ, ਮਿੱਤਰ ਭਰਾ, ਉਹ ਇਹਨਾਂ ਦੀ ਹੈਲਪ ਆ ਜਿਹੜੀ ਉਹ ਜ਼ਰੂਰ ਕਰਨ, ਕਿਉਂਕਿ ਕਿਸੇ ਦਾ ਵੀ ਜੀਅ ਨਹੀਂ ਕਰਦਾ ਹੁੰਦਾ ਕਿਸੇ ਤੋਂ ਵੀ ਹੈਲਪ ਲੈਣ ਨੂੰ ਜਾਂ ਮੰਗਣ ਨੂੰ। ਸੋ ਅੱਜ ਇਹਨਾਂ ਦੇ ਹਾਲਾਤ ਇਦਾਂ ਦੇ ਬਣੇ ਹੋਏ ਆ, ਸੋ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਅਪੀਲ ਕਰ ਰਹੇ ਆ ਹੱਥ ਬੰਨ੍ਹ ਕੇ, ਸੋ ਇਹਨਾਂ ਦੀ ਮਦਦ ਆ ਜਿਹੜੀ ਸਰੋਤਿਓ ਆਪਾਂ ਜ਼ਰੂਰ ਕਰੀਏ ਤੇ ਇਹੀ ਇਨਸਾਨੀਅਤ ਆ। ਨਹੀਂ ਸਰਕਾਰਾਂ ਸਰਕੂਰਾਂ ਦਾ ਆਪਾਂ ਨੂੰ ਪਤਾ ਹੀ ਆ ਕਿ ਕਿੰਨੇ ਕੁ ਪਾਣੀ 'ਚ ਆ। ਅਸਲ ਦੇ ਵਿੱਚ ਸਰਕਾਰਾਂ, ਮੈਂ ਪਹਿਲਾਂ ਵੀ ਕਹਿ ਚੁੱਕਿਆ, ਸਾਨੂੰ ਸਿਰਫ ਵੋਟਾਂ ਸਮਝਦੀਆਂ, ਇਨਸਾਨਾਂ ਦੀਆਂ ਜ਼ਿੰਦਗੀਆਂ ਦੇ ਨਾਲ ਇਹਨਾਂ ਨੂੰ ਕੋਈ ਨਹੀਂ। ਵੱਡੇ ਵੱਡੇ ਗਪੌੜ ਆ ਜਿਹੜੇ ਟਾਰਾਂ ਆਪਾਂ ਮਾਰਦੇ ਸੁਣਦੇ ਹੀ ਆ, ਜਿਹੜੀ ਮੌਜੂਦਾ ਸਰਕਾਰ ਉਹ ਵੀ ਟਾਰਾਂ ਮਾਰਦੇ ਕਿ ਅਸੀਂ ਲੋਕਾਂ ਬਦਲਾਅ ਕਰਤਾ, ਲੋਕਾਂ ਦੀ ਜ਼ਿੰਦਗੀ 'ਚ ਆਹ ਕਰਤਾ, ਉਹ ਕਰਤਾ, ਪਰ ਅਸਲ ਵਿੱਚ ਗਰਾਊਂਡ ਲੈਵਲ ਤੇ ਜਿਹੜਾ ਉਹ ਤੁਸੀਂ ਹਾਲਾਤ ਆ ਜਿਹੜੇ ਉਹ ਦੇਖ ਰਹੇ ਹੋ। ਸੋ ਇਸ ਕਰਕੇ ਬੇਨਤੀ ਹੈ ਕਿ ਇਹਨਾਂ ਦੀ ਹੈਲਪ ਆ ਜਿਹੜੀ ਉਹ ਜ਼ਰੂਰ ਕੀਤੀ ਜਾਵੇ। ਸੋ ਬਹੁਤ ਬਹੁਤ ਧੰਨਵਾਦ।